ਅੱਜ ਜਿਹੜੀ ਗੱਲਬਾਤ ਕਰਾਂਗੇ ਮੈਂ ਨਾ ਕਰੀਂਦੀ ਜਿਹੜੇ ਉੱਥੇ ਪੜ੍ਹਾਈ ਵੀ ਪਾਈਆਂ ਤੇ ਗਾਣੇ ਕਰਦਾ ਹਾਂ ਥੋੜੀ ਜਿਹੀ ਸਮੇਂ ਦੇ ਵਿੱਚ ਆ ਜਾਣਾ ਰਿਜ਼ਲਟ ਕੀ ਤੁਹਾਡਾ ਰਿਜ਼ਲਟ ਦੇਖਦੇ ਰਿਜ਼ਲਟ ਬਹੁਤ ਵਧੀਆ ਆਏਗਾ ਪਰਮਾਤਮਾ ਦੀ ਤਰਫੋਂ ਸਵੇਰ ਤੋਂ ਹੀ ਡਿਟੇਲਸ ਦੀ ਕਾਫੀ ਦਾ ਮੈਂ ਅੱਜ ਆਇਆ ਹੀ ਆ ਮੈਂ ਤੇ ਇੱਥੇ ਗਿਆ ਹੀ ਨਹੀਂ ਅੰਦਰ ਮੈਂ ਤੇ ਆ ਹੀ ਰਿਹਾ ਇੱਕ ਨਹੀਂ ਬਾਕੀ ਮਰਖਾ ਰੌਣਾ ਪਹਿਲਾ ਖੋਲਣਾ ਸੀਗਾ 8 ਵਜੇ ਹੁਣ ਤਾਂ ਮਰਖਾ ਕੰਪਲੀਟ ਹੋ ਗਿਆ ਹੁਣ ਦੂਜਾ ਰੌਣਾ ਖੋਲਣ ਵਾਲਾ ਹਾਂ ਬਾਬਾ ਜੀ ਗੇਟ ਤੇ ਵਧਾਈਆਂ ਮਿਲਣ ਲੱਗਦੀਆਂ ਨੇ ਮੈਨੂੰ ਤਾਂ ਪਹਿਲੇ ਗੇਟ ਤੇ ਵਧਾਈਆਂ ਦੇਣ ਦਾ ਪ ਮੈਨੂੰ ਤਾਂ ਲੱਗਦਾ ਇਹਨਾਂ ਨੂੰ ਪਤਾ ਲੱਗ ਹੀ ਗਿਆ ਮੈਨੂੰ ਤੇ ਰਜਟ ਦਾ ਕੋਈ ਪਤਾ ਨਹੀਂ ਮੈਨੂੰ ਲੱਗਦਾ ਜਿਹੜਾ ਮੇਨ ਗੇਟ ਤੇ ਬਤਾਇਆ ਪਿੰਡੀਆਂ ਤਾਂ ਤੋਂ ਲੱਗਦਾ ਮਨਪੀਤ ਚਲਦੀ ਉਹ ਕੋਈ ਪਰਿਵਾਰਾਂ ਦੀ ਜੋਰ ਆ ਗਈ ਲੋਕਾਂ ਦੀ ਸਾਖ ਦਾਗ ਲੱਗੀ ਹੋਈ ਹੈ ਇੱਕ ਤੁਹਾਡੀ ਜੈਕਸੂਨ ਸਿੰਘ ਰੰਧਾਵਾ ਜੇਕਰ ਅ ਵੀ ਕਹਿੰਦਾ ਵੀ ਲੱਲੋ ਕਾਲੀ ਤਲਵਾਰੇ ਦਾ ਨਾਂ ਉਹ ਕਿਹੜਾ ਘੱਟ ਲੀਡਰ ਹੈ ਉਹਦਾ ਪ્યો ਸਪੀਕਰ ਹੈ ਵੱਡਾ ਲੀਡਰ ਹੈ ਉਹਦਾ ਵੀ ਨਾਂ ਲੱਲੋ ਉਹਦਾ ਵੀ ਸਾਖ ਉਹਦੀ ਕਿਤੇ ਬਚੀ ਹੈ ਉਹਦੀ ਵੀ ਤਾਂ ਲੱਗਣੀ ਹੈ ਦੋਵਾਂ ਦਾ ਗਲਨ ਤੀਜੇ ਦਾ ਵੀ ਨਾਂ ਵਿੱਚ ਰੱਖਿਆ ਕਰੋ ਉਹਨੂੰ ਵਿਚਾਰੇ ਨੂੰ ਕੋਈ ਪਿੱਛੇ ਕਰਤੀ ਮੇਰਾ ਮੁਕਾਬਲਾ ਦੋਨਾਂ ਚੁੱਕੀਆਂ ਜਾ ਰਿਆ ਨਾ ਜੀ ਕਾਂਗਰਸ ਤੇ ਆਵਾਜ਼ ਕਰ। ਸਯੋਰ ਤੇ ਉਹਨੇ ਵੀ ਬਥੇਰਾ ਲਾਇਆ। ਹਰਨਵਾਦ ਤੇ ਥੋੜੀ ਕੋਈ ਕਾਨੂੰਨ ਦਾ ਜਿੱਤਣਵਾ ਤੇ ਸਾਰੇ ਖਲੋਂਦੇ ਨੇ। ਗੱਡੂਆ ਦਾ ਆਰਡਰ ਦੇਤਾ ਜੀ ਫਿਰ। ਪਰਮਾਤਮਾ ਸੱਚੇ ਬਾਦਸ਼ਾਹ ਤੇ ਤੇਰੇ ਤੇ ਲੱਗਦਾ ਪਿਆਰ ਦਾ ਅੱਜ ਆ ਗਿਆ ਮੁਕਾਬਲਾ ਕਿੱਤੂਗਾ। ਉਹ ਤੋੜ ਦਾਂਗੇ ਜੀ ਕਵਚੇ ਤੇ ਕੋਈ ਕਵਚਾ ਨਹੀਂ ਰਹਿਣਾ ਸਭ ਤੋੜ ਦੇਣੇ ਪਰਮਾਤਮਾ ਸੱਚੇ ਬਾਦਸ਼ਾਹ ਨੇ। ਬੜੇ ਬੜੇ ਵੱਡੇ ਕਵਚੇ ਬਾਈਚ ਵੀ ਤੋੜੇ ਐਸ ਵਿਚਾਰੀ ਵੀ ਟੁੱਟਣਗੇ ਕਵਚੇ। ਇਹਦੀ ਲੀਡ ਆਵੇ ਲਈ ਕਿ ਲਾਦਾ ਨਾ। ਇਹ ਤਾਂ ਪਰਮਾ ਮੈਂ ਕਿਹੜਾ ਕੋਈ ਬੜਾ ਜਾਣੀ ਜਾਣਾ ਕਿ ਮੈਨੂੰ ਪਤਾ ਕਿੰਨੀ ਲੀਡ ਨਹੀਂ ਹੈ ਜਾਂ ਅਕਾਲਪੁਰਖ ਨੂੰ ਪਤਾ ਜਾਂ ਅੰਦਰ ਮਸ਼ੀਨਾਂ ਚ ਜਿਹੜੀ ਕੀਤੀ ਹੁੰਦੀ ਉਹਨਾਂ ਨੂੰ ਪਤਾ ਹੈ ਪਰ ਪ੍ਰਬੰਧ ਕਿਦਾਂ ਦੀ ਕੀਤੀ ਉਹ ਜਿੱਤ ਦੀ ਖੀ ਨੂੰ ਲੈ ਕੇ ਕੋਈ ਪ੍ਰਬੰਧਰੇ ਜੀ ਅਸੀਂ ਕਾਦੇ ਪ੍ਰਬੰਧ ਕਰਦੇ ਨੇ ਉਹਦੇ ਅਸੀਂ ਤੁਹਾਨੂੰ ਪਤਾ ਆਮ ਆਦੀ ਪਾਰਟੀ ਜਿੱਦਾਂ ਦਾ ਮੈਂ ਉਦਾਂ ਦੇ ਮੇਰੇ ਵਰਕਰ ਤੁਹਾਡੇ ਜਿਹੜੇ ਤੋਂ ਖੁਸ਼ੀ ਪਾ ਲੱਗਣ ਰਿਹਾ ਉਹ ਮੈਂ ਖੁਸ਼ ਰਹਿਣ ਵਾਲਾ ਬੰਦਾ ਮੈਂ ਚੜ੍ਹਦੀ ਕਲਾ ਚ ਰਹਿਣ ਵਾਲਾ ਬੰਦਾ ਠੀਕ ਨਹੀਂ ਦੂਜਿਆਂ ਨੂੰ ਵੀ ਕਿਤੇ ਉਹਨਾਂ ਤੇ ਵੀ ਕੈਵਰੇਜ ਤੋਂ ਮੇਰੇ ਬਾਰੇ ਉਸ ਦੀ ਪਾਸੇ ਕਲੋਨੀ ਨਿਵਾਸੀ ਗੌਰਵ ਚੰਦਨ ਜਿਸ ਨੇ ਨਜਾਇਜ਼ ਕਬਜ਼ੇ ਹਟਾਉਣ ਦੀ ਪਟੀਸ਼ਨ ਦਾਇਰ ਕੀਤੀ ਅਤੇ ਜਿਸ ਦੀ ਪਟੀਸ਼ਨ ਤੇ ਹਾਈ ਕੋਰਟ ਵੱਲੋਂ ਕਾਰਵਾਈ ਦੇ ਹੁਕਮ ਕੱਡੇ ਗਏ ਹਨ ਉਸ ਦਾ ਕਹਿਣਾ ਹੈ ਕਿ ਉਸ ਦੇ ਵੱਲੋਂ ਬੂਟੇ ਲਗਾਏ ਗਏ ਸਨ ਅਤੇ ਨਗਰ ਕੌਂਸਲ ਵਾਲੇ ਕਿਸੇ ਵੀ ਸ਼ਿਕਾਇਤ ਤੇ ਉਸ ਦੇ ਬੂਟੇ ਪੁੱਟ ਦਿੱਤੇ ਜਾਂਦੇ ਸਨ ਇਸ ਲਈ ਉਸ ਨੇ ਹਾਈ ਕੋਰਟ ਵਿੱਚ ਸ਼ਿਕਾਇਤ ਕੀਤੀ ਅਤੇ ਸਾਰਿਆਂ ਦੇ ਖਿਲਾਫ ਕਾਰਵਾਈ ਕਰਨ ਦੀ ਮੰਗ ਕੀਤੀ ਸੀ ਗੁਰਦਾਸਪੁਰ ਤੋਂ ਰੋਹਿਤ ਗੁਫਤਾ ਦੀ ਰਿਪੋਰਟ ਬੰਦਾ ਕੋਈ ਕੁਝ ਨਹੀਂ ਕਰ ਸਕਦਾ ਰਸਤੇ ਪ੍ਰਮਾਤਮਾ ਖੁਦ ਦਿੰਦਾ ਠੀਕ ਆ ਮੈਨੂੰ ਪ੍ਰਮਾਤਮਾ ਨੇ ਰਸਤਾ ਦਿੱਤਾ ਕਿਸੇ ਬੰਦੇ ਨੇ ਨਹੀਂ ਦਿੱਤਾ ਇਸ ਕਰਕੇ ਜੇ ਪ੍ਰਮਾਤਮਾ ਨੇ ਮੈਨੂੰ ਰਸਤਾ ਦਿੱਤਾ ਤਾਂ ਮੇਰੀ ਫਤਿਹ ਵੀ ਪ੍ਰਮਾਤਮਾ ਨੇ ਕਰਾਉਣੀ ਹੈ ਠੀਕ ਆ ਜੀ ਅੱਛਾ ਕੀ ਹੈ